Politician leaders.
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਦੂਰੋਂ ਨੇੜਿਓਂ ਚੱਲ ਕਰਕੇ ਵੱਖ-ਵੱਖ ਸਕੂਲਾਂ, ਕਾਲਜਾਂ, ਸਭਾ ਸੁਸਾਇਟੀਆਂ ਦੇ ਨੁਮਾਇੰਦੇ, ਵਿਦਿਆਰਥੀ, ਟੀਚਰ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ ਅਤੇ ਉੱਚ ਅਹੁਦਿਆਂ ਤੇ ਬਿਰਾਜਮਾਨ ਸਾਰੇ ਹੀ ਪਤਵੰਤੇ ਸੱਜਣਾਂ ਨੂੰ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦਾ, ਜਿਨ੍ਹਾਂ ਨੇ ਆਪ ਵਰਗੇ ਸੂਝਵਾਨਾਂ ਦੇ ਦੀਦਾਰ ਕਰਾਏ। ਹੁਕਮ ਹੋਇਆ ਸੀ ਕਿ ਅਸੀਂ ਵਿਦਿਆਰਥੀਆਂ ਤੇ ਖਿਡਾਰੀਆਂ ਦਾ ਸਨਮਾਨ ਕਰਨਾ ਹੈ। ਇੱਥੇ ਆ ਕੇ ਬੜੀ ਖੁਸ਼ੀ ਮਹਿਸੂਸ ਹੋਈ, ਜਿੰਨੇ ਵੀ ਇੱਥੇ ਬੈਠੇ ਹੋ, ਪੰਜਾਬ ਦੇ ਭਵਿੱਖ ਦਾ, ਕੌਮ ਦੇ ਭਵਿੱਖ ਦਾ ਇੱਕ ਦਰਦ ਤੁਹਾਡੇ ਅੰਦਰ ਹੈ। ਮੈਂ ਆਰੰਭ ਤਾਂ ਗੁਰੂ ਨਾਨਕ ਪਾਤਸ਼ਾਹ ਤੋਂ ਕਰਾਂਗਾ ਤੇ ਮੈਂ ਆਵਾਂਗਾ ਵਿਦਿਆਰਥੀਆਂ ਦੇ ਵੱਲ, ਕਿਉਂਕਿ ਮੇਰੇ ਪੰਜਾਬ ਦਾ ਭਵਿੱਖ ਹੈ। ਇੱਕ ਦਰਦ ਸੀਨੇ 'ਚ ਰੱਖਿਆ ਹੈ ਕਿ ਸਾਡੇ ਪੰਜਾਬ ਦਾ ਵਿਦਿਆਰਥੀ, ਸਾਡੇ ਪੰਜਾਬ ਦਾ ਨੌਜਵਾਨ ਅੱਜ ਕਿਸ ਦਸ਼ਾ ਵੱਲ ਜਾ ਰਿਹਾ ਹੈ। ਮੈਂ ਥੋੜ੍ਹੀ ਜਿਹੀ ਬੇਨਤੀ ਕਰਾਂਗਾ, ਇਕਾਗਰਤਾ ਦਿਓ, ਖੜਕਾ ਨਾ ਕਰੋ। ਇਕਾਗਰਤਾ ਬੜੀ ਜ਼ਰੂਰੀ ਹੈ ਜਿਹੜੀ ਅਸੀਂ ਗੱਲ ਕਰਨ ਜਾ ਰਹੇ ਹਾਂ। ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕਰਕੇ ਮੈਂ ਵਿਦਿਆਰਥੀਆਂ ਵੱਲ ਆਵਾਂਗਾ। ਥੋੜ੍ਹੀ ਸੁਚੇਤਤਾ ਬਖਸ਼ਿਓ। ਗੁਰੂ ਨਾਨਕ ਸਾਹਿਬ ਨੇ ਜਦੋਂ ਪ੍ਰਚਾਰ ਦੌਰੇ ਆਰੰਭ ਕੀਤੇ ਸੀ, ਮੈਂ ਮਾਫੀ ਮੰਗ ਲਵਾਂ, ਗਿਆਨ ਦੇ ਸੂਰਜ ਮੇਰੇ ਸਾਹਮਣੇ ਬੈਠੇ ਨੇ, ਪਰ ਇੱਕ ਦੀਵੇ ਦੀ ਆਪਣੀ ਲੋਅ ਹੈ। ਇਸ ਸੂਰਜ ਦੇ ਸਾਹਮਣੇ ਦੀਵੇ ਦੀ ਕੋਈ ਔਕਾਤ ਨਹੀਂ। ਜਿੰਨੀ ਕੁ ਸੁਮੱਤ ਮੈਨੂੰ ਗੁਰੂ ਪਾਤਸ਼ਾਹ ਨੇ ਬਖਸ਼ੀ, ਮੈਂ ਜ਼ਰੂਰ ਸਾਂਝੀ ਕਰਾਂਗਾ। ਇੱਕ ਦਰਦ ਲੈ ਕੇ ਆਇਆ ਸੀਨੇ ਦੇ ਵਿੱਚ, ਤੁਹਾਡੇ ਨਾਲ ਸਾਂਝਾ ਕਰ ਸਕਾਂ। ਸ਼ਾਇਦ ਮੇਰੇ ਪੰਜਾਬ ਦਾ ਕੋਈ ਨੌਜਵਾਨ, ਮੇਰੇ ਪੰਜਾਬ ਦਾ ਭਵਿੱਖ ਤੁਹਾਡੇ ਨਾਲ ਜਿਹੜਾ ਬੈਠਾ ਹੈ, ਸ਼ਾਇਦ ਕਿਤੇ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਕਿਤਾਬਾਂ 'ਚ ਪੜ੍ਹਦੇ ਸੀ, ਉਹ ਕਿਤੇ ਵਿਦੇਸ਼ਾਂ ਦੀ ਧਰਤੀ ਤੇ ਸੱਤ ਕਰਕੇ ਦਿਖਾਇਆ, ਅਸੀਂ ਇੱਥੇ ਵੀ ਸੱਤ ਕਰਕੇ ਦਿਖਾਈਏ। ਗੁਰੂ ਨਾਨਕ ਪਾਤਸ਼ਾਹ ਨੇ ਪ੍ਰਚਾਰ ਦੌਰਿਆਂ ਦੀ ਆਰੰਭਤਾ ਕੀਤੀ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ। ਰਸਤੇ 'ਚ ਭਾਈ ਲਾਲੋ ਦੇ ਘਰ ਨੂੰ ਜਾ ਕੇ ਦਰਵਾਜ਼ਾ ਖੜਕਾਇਆ, ਹਜੇ ਮਿਲਾਪ ਨਹੀਂ ਹੋਇਆ ਭਾਈ ਲਾਲੋ ਦਾ। ਗੁਰੂ ਨਾਨਕ ਸਾਹਿਬ ਨੇ ਦਰਵਾਜ਼ਾ ਖੜਕਾਇਆ, ਅੰਦਰੋਂ ਆਵਾਜ਼ ਆਈ, ਕੌਣ ਹੈ? ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਮੁਸਾਫਰ ਹਾਂ। ਜਾਗੀ ਹੋਈ ਰੂਹ ਸੀ ਭਾਈ ਲਾਲੋ। ਕਹਿਣ ਲੱਗੇ, ਆਪਾਂ ਤਾਂ ਸਾਰੇ ਮੁਸਾਫਰ ਹਾਂ, ਤੁਸੀਂ ਕਿਹੜੇ ਮੁਸਾਫਰ ਹੋ? ਗੁਰੂ ਨਾਨਕ ਸਾਹਿਬ ਦਾ ਇੱਕ ਬੋਲ ਸੀ, ਵੇ ਲਾਲੋ, ਅਸੀਂ ਤੇਰੇ ਵਰਗੇ ਮੁਸਾਫਰਾਂ ਨੂੰ ਹਮਸਫਰ ਬਣਾਉਣ ਆਏ ਹਾਂ। ਬਸ।
ਇੱਕ ਬੋਲ ਸੀ, ਤੇਰੇ ਵਰਗੇ ਮੁਸਾਫਰਾਂ ਨੂੰ ਹਮਸਫਰ ਬਣਾਉਣ ਆਏ ਆ। ਗੁਰੂ ਨਾਨਕ ਸੇਵਾ ਮਿਸ਼ਨ ਸੁਸਾਇਟੀ ਇੱਕ ਮੁਸਾਫਰ, ਇੱਕ ਕਾਫਲਾ ਚੱਲਿਆ ਸੀ। ਅੱਜ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਹਮਸਫਰ ਬਣਾਉਣਾ ਉਹਨਾਂ ਨੇ, ਤੇ ਬਣੇ ਹੋ ਹਮਸਫਰ, ਕਿਉਂਕਿ ਇਹ ਕਿਸੇ ਵਿਅਕਤੀ ਦੀ ਸੋਚ ਲੈ ਕੇ ਨਹੀਂ ਚੱਲੇ, ਗੁਰੂ ਨਾਨਕ ਦੇ ਮਿਸ਼ਨ ਨੂੰ ਲੈ ਕੇ ਚੱਲੇ ਨੇ। ਅਸੀਂ ਘਰ ਘਰ ਵਿੱਚ ਗੁਰੂ ਨਾਨਕ ਦਾ ਮਿਸ਼ਨ ਪਹੁੰਚਾ ਦਈਏ। ਉਹ ਮਿਸ਼ਨ ਕੀ ਸੀ ਜਿਹਦੀ ਸੰਪੂਰਨਤਾ ਅੱਜ ਵਿਦਿਆਰਥੀਆਂ ਤੇ ਖਿਡਾਰੀਆਂ ਤੇ ਹੋ ਰਹੀ ਹੈ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਆਪਣਾ ਇੱਕ ਦਰਦ ਸਾਂਝਾ ਕੀਤਾ, ਆਪਣਾ ਐਕਸਪੀਰੀਅੰਸ ਸਾਂਝਾ ਕੀਤਾ, ਅਸੀਂ ਕਿਸ ਦਸ਼ਾ ਵਿੱਚੋਂ ਆਏ ਹਾਂ ਤੇ ਸਾਡੇ ਵਿਦਿਆਰਥੀਆਂ ਦਾ ਕੀ ਬਣੇਗਾ। ਹਰ ਕੋਈ ਆਪਣੇ ਵਿਦਿਆਰਥੀਆਂ ਦੇ, ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਚਿੰਤਤ ਹੈ, ਭਾਵੇਂ ਕੋਈ ਅਮੀਰ ਤੋਂ ਅਮੀਰ ਹੈ, ਭਾਵੇਂ ਕੋਈ ਗਰੀਬ ਤੋਂ ਗਰੀਬ ਹੈ। ਚੇਤੇ ਰੱਖਿਓ, ਸਰੀਰ ਤੇ ਪਾਏ ਹੋਏ ਕੱਪੜੇ ਸਾਡੇ ਕੀਮਤੀ, ਸਾਡੇ ਮਹਿੰਗੇ, ਸਾਡੇ ਸਸਤੇ ਹੋ ਸਕਦੇ ਨੇ, ਪਰ ਉੱਚੇ ਅਹੁਦੇ ਤੇ ਬੈਠੇ ਵਿਅਕਤੀ ਦੇ ਸਿਰ ਤੇ ਬੰਨੀ ਪੱਗ ਤੇ ਬਾਹਰ ਗੇਟ ਤੇ ਖੜਾ ਸਲੂਟ ਮਾਰ ਕੇ ਅੰਦਰ ਐਂਟਰੀ ਕਰਨ ਵਾਲੇ ਦੀ ਪੱਗ, ਦੋਨਾਂ ਦੀ ਪੱਗ ਦਾ ਰੁਤਬਾ ਸੇਮ ਹੈ। ਪੱਗ ਦੀ ਇੱਜ਼ਤ ਘਟਦੀ ਨਹੀਂ, ਪੱਗ ਦਾ ਰੁਤਬਾ, ਪੱਗ ਦਾ ਸਤਿਕਾਰ ਬਰਾਬਰ ਹੈ। ਸਰੀਰ ਤੇ ਪਾਏ ਕੱਪੜੇ ਕੀਮਤੀ, ਸਸਤੇ, ਮਹਿੰਗੇ ਹੋ ਸਕਦੇ ਨੇ, ਪੱਗ ਕਦੀ ਮਹਿੰਗੀ ਸਸਤੀ ਨਹੀਂ ਹੋ ਸਕਦੀ, ਉਹਦਾ ਰੁਤਬਾ ਬਰਕਰਾਰ ਹੈ। ਅੱਜ ਗੁਰੂ ਨਾਨਕ ਦੇ ਮਿਸ਼ਨ ਨੂੰ, ਪੰਜਾਬ ਦੀ ਪੱਗ ਨੂੰ ਉੱਚਾ ਕਰਨਾ ਹੈ। ਕੋਈ ਸਮਾਂ ਸੀ ਪੰਜਾਬ ਦੇ ਖਿੱਤੇ ਤੇ ਹਮਲੇ ਹੁੰਦੇ ਸੀ, ਪੰਜਾਬ ਪੂਰੇ ਦੇਸ਼ ਦਾ ਅੰਨਦਾਤਾ ਕਿਹਾ ਜਾਂਦਾ ਸੀ। ਪੰਜਾਬ ਦੇ ਵਿੱਚੋਂ ਉੱਠੇ ਮਿਸ਼ਨ, ਪੰਜਾਬ ਦੇ ਵਿੱਚੋਂ ਉੱਠੀਆਂ ਕ੍ਰਾਂਤੀਆਂ ਪੂਰੇ ਵਿਸ਼ਵ ਦੇ ਵਿੱਚ, ਪੂਰੇ ਬ੍ਰਹਮੰਡ ਦੇ ਵਿੱਚ ਇੱਕ ਰੋਸ਼ਨੀ ਪੈਦਾ ਕਰਦੀਆਂ ਸਨ। ਅੱਜ ਚਿੰਤਾ ਦਾ ਪੰਜਾਬ ਨੂੰ ਲੈ ਕੇ, ਚਿੰਤਾ ਦਾ ਪੰਜਾਬ ਦੇ ਭਵਿੱਖ ਨੂੰ ਲੈ ਕੇ। ਮੈਂ ਢਹਿੰਦੀ ਕਲਾ ਦੀ ਗੱਲ ਨਹੀਂ ਕਰਾਂਗਾ, ਮੈਂ ਚੜ੍ਹਦੀ ਕਲਾ ਦੀ ਗੱਲ ਕਰਾਂਗਾ, ਕਿਉਂਕਿ ਸਾਡੇ ਕੋਲ ਦੋ ਚਿਰਾਗ ਨੇ, ਇੱਕ ਗੁਰਬਾਣੀ ਹੈ ਤੇ ਇੱਕ ਇਤਿਹਾਸ ਹੈ। ਜਦੋਂ ਅਸੀਂ ਆਪਣੀ ਜ਼ਿੰਦਗੀ 'ਚ ਗੁਰਬਾਣੀ ਤੇ ਇਤਿਹਾਸ ਦਾ ਚਿਰਾਗ ਬਾਲਾਂਗੇ, ਸਾਡਾ ਕੋਈ ਭੁਲੇਖਾ ਰਹੇਗਾ ਨਹੀਂ, ਕੋਈ ਭੁਲੇਖਾ ਨਹੀਂ ਰਹੇਗਾ ਸਾਡਾ। ਅਫਸੋਸ, ਅਸੀਂ ਉਹ ਚਿਰਾਗ ਹੀ ਨਹੀਂ ਬਾਲ ਪਾਏ ਆਪਣੀ ਜ਼ਿੰਦਗੀ 'ਚ। ਜੇਕਰ ਕਿਤੇ ਕਾਸ਼ ਦੋਨੇ ਚਿਰਾਗ ਬਾਲੇ ਹੁੰਦੇ, ਅੱਜ ਸਾਡੀ ਉਂਗਲ ਸਾਡੇ ਪੰਜਾਬ ਦੇ ਭਵਿੱਖ ਨੇ ਪਕੜਨੀ ਸੀ। ਅੱਜ ਹੋ ਕੀ ਰਿਹਾ? ਦਾਦੇ ਦੇ ਸਿਰ ਤੇ ਪੱਗ ਤਾਂ ਹੈ, ਪੋਤੇ ਦੇ ਸਿਰ ਤੇ, ਪੁੱਤਰ ਦੇ ਸਿਰ ਤੇ ਪੱਗ ਹੈ, ਦਾੜ੍ਹੀ ਗਈ ਤੇ ਪੋਤੇ ਸਿਰ ਤੋਂ ਪੱਗ ਵੀ ਗਈ, ਦਾੜ੍ਹੀ ਵੀ ਗਈ। ਉਹ ਕਿੱਥੇ ਗਿਆ ਸਰੂਪ? ਉਹ ਕਿੱਥੇ ਗਈ ਪਹਿਚਾਣ ਜਿਹਦੇ ਬਾਰੇ ਪਤਾ ਲੱਗਦਾ ਸੀ ਪੰਜਾਬ ਦੇ ਖਿੱਤੇ ਤੋਂ ਆਏ ਆ, ਇਹ ਪੰਜਾਬ ਦੇ ਖਿੱਤੇ ਤੋਂ ਆਏ ਆ? ਅੱਜ ਕਿਤੇ ਅਸੀਂ ਆਪਣਾ ਸਰੂਪ ਗਵਾ ਰਹੇ ਹਾਂ। ਕਹਿ ਕਹਿ ਕੇ ਨਿਗਲਾ ਦਿੱਤਾ, ਹਰ ਪਾਸੇ ਪੰਜਾਬ ਦੁਰਦਸ਼ਾ, ਪੰਜਾਬ ਢਹਿੰਦੀ ਕਲਾ। ਪਰ ਇੱਕ ਗੱਲ ਕਦੇ ਨਾ ਭੁੱਲਿਓ, ਮਾਣ ਕਰਿਓ ਗੁਰੂ ਨਾਨਕ ਦੇ ਘਰ ਦੇ ਵਾਰਸ ਹਾਂ, ਮਾਣ ਕਰਿਓ ਗੁਰੂ ਨਾਨਕ ਦੇ ਘਰ ਵਿੱਚ ਪੈਦਾ ਹੋਏ ਹਾਂ, ਮਾਣ ਕਰਿਓ ਗੁਰੂ ਨਾਨਕ ਨੇ ਕੁਝ ਮਿਸ਼ਨ ਦਿੱਤਾ ਹੈ, ਕਿਉਂਕਿ ਖਤਰਾ ਹਮੇਸ਼ਾ ਉਹਨਾਂ ਨੂੰ ਹੁੰਦਾ ਹੈ ਜਿਨ੍ਹਾਂ ਦੀ ਕੋਈ ਕੀਮਤ ਹੁੰਦੀ ਹੈ। ਕੋਲਿਆਂ ਨੂੰ ਕੋਈ ਖਤਰਾ ਨਹੀਂ, ਹੀਰਿਆਂ ਨੂੰ ਸਦਾ ਹੀ ਖਤਰਾ ਹੈ। ਪੰਜਾਬ ਦੇ ਵਾਸੀਆਂ, ਦੁਨੀਆ ਨੂੰ ਹਮੇਸ਼ਾ ਹੀ ਹੁੰਦਾ ਹੈ ਪੰਜਾਬ ਦਾ ਹੀਰਾ ਕੱਢ ਕੇ ਆਪਣੇ ਕੋਲ ਲਿਆਈਏ, ਕਿਤੇ ਧਰਮ ਪਰਿਵਰਤਨ ਕਰਕੇ ਲਿਆਈਏ, ਕਿਤੇ ਚੋਰੀ ਕਰਕੇ ਲਿਆਈਏ, ਕਿਤੇ ਇਸ ਖਿੱਤੇ ਵਿੱਚੋਂ ਆਪਣੇ ਚ ਮਿਲਾ ਲਈਏ। ਹਰ ਇੱਕ ਚੋਰੀ ਕਰਨਾ ਚਾਹੁੰਦਾ ਹੈ ਪੰਜਾਬ ਦੇ ਹੀਰੇ ਨੂੰ। ਪਰ ਮਾਣ ਕਰਿਓ, ਅਸੀਂ ਉਹ ਹੀਰੇ ਹਾਂ ਗੁਰੂ ਦੇ ਸਾਜੇ ਹੋਏ, ਸਾਨੂੰ ਸਦਾ ਵੀ ਖਤਰਾ ਰਹੇਗਾ। ਪਰ ਅੱਜ ਲੋੜ ਹੈ ਜਿਹੜੇ ਅੱਗੋਂ ਹੀਰੇ ਤਿਆਰ ਕਰਨੇ ਨੇ, ਆਪਣੇ ਪੰਜਾਬ ਦਾ ਭਵਿੱਖ ਤਿਆਰ ਕਰਨਾ ਹੈ, ਕਿਵੇਂ ਤਿਆਰ ਹੋਵੇਗਾ? ਉੱਚੀਆਂ ਉੱਚੀਆਂ ਸੀਟਾਂ ਤੇ ਬੈਠੇ, ਉੱਚੇ ਉੱਚੇ ਅਹੁਦਿਆਂ ਤੇ ਬੈਠੇ ਇੱਕ ਦਰਦ ਰੱਖਦੇ ਨੇ, ਅਸੀਂ ਬੱਚਿਆਂ ਵਾਸਤੇ ਕੁਝ ਕਰ ਜਾਈਏ। ਮੈਂ ਆਰੰਭ ਵਿੱਚ ਬੇਨਤੀ ਕੀਤੀ ਸੀ ਗੁਰੂ ਨਾਨਕ ਦੇ ਮਿਸ਼ਨ ਤੋਂ, ਗੁਰੂ ਨਾਨਕ ਸਾਹਿਬ ਤੋਂ ਆਰੰਭਤਾ ਕੀਤੀ ਸੀ, ਮੁਸਾਫਰ ਬਣੇ ਸੀ ਕਿ ਅਸੀਂ ਮੁਸਾਫਰ ਹਾਂ। ਅੱਜ ਜਿਨ੍ਹਾਂ ਦੇ ਕੋਲ ਵਾਗਡੋਰ ਹੈ, ਅੱਜ ਜਿਨ੍ਹਾਂ ਦੇ ਕੋਲ ਪੰਥ ਦੀ ਵਾਗਡੋਰ ਹੈ, ਜਿਨ੍ਹਾਂ ਦੇ ਕੋਲ ਪੰਜਾਬ ਦੇ ਅਹੁਦਿਆਂ ਦੀ ਵਾਗਡੋਰ ਹੈ, ਅੱਜ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਹੈ, "तिफल से बू आए क्या माँ बाप के किरदार की।" ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਤੋਂ ਪਹਿਲੇ ਹੀ ਮਾਫੀ ਮੰਗ ਲੈਨਾ, क्योंकि अगर बात कहता हूं तो खता होती है, अगर नहीं कहता तो मेरी नानक से खता होती है। ਅੱਜ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ, "तिफल से बू आए क्या माँ बाप के किरदार की, दूध तो डिब्बे का है, तालीम है सरकार की।" ਕਿਉਂ ਕਹਿਣਾ ਸ਼ੁਰੂ ਕਰ ਦਿੱਤਾ? ਕਿਉਂਕਿ ਸਾਡੇ ਹਾਲਾਤਾਂ ਵੱਲ ਵੇਖਿਆ ਜਾ ਰਿਹਾ, ਸਾਡੇ ਚੌਗਿਰਦੇ ਵੱਲ ਦੇਖਿਆ ਜਾ ਰਿਹਾ ਹੈ। ਕਿਤੇ ਇਤਿਹਾਸ ਨੂੰ ਰਲਗੱਡ ਕਰਨ ਦੀ ਕੋਸ਼ਿਸ਼, ਕਿਤੇ ਪੰਜਾਬ ਦੇ ਖਿੱਤੇ ਤੇ ਹਮਲਾ, ਕਿਤੇ ਪੰਜਾਬ ਦੇ ਬੋਲੀਆਂ ਤੇ ਹਮਲਾ, ਕਿਤੇ ਪੰਜਾਬ ਦੇ ਸਰੂਪ ਤੇ ਹਮਲਾ, ਕਿਤੇ ਪੰਜਾਬ ਦੇ ਗਿਆਨ ਤੇ ਹਮਲਾ। ਉਹ ਜਿਹੜਾ ਪੰਜਾਬ ਪੰਜ ਦਰਿਆ ਦੀ ਧਰਤੀ, ਜਿਹੜਾ ਪੂਰੇ ਵਿਸ਼ਵ ਨੂੰ, ਪੂਰੇ ਦੇਸ਼ ਨੂੰ ਰੋਟੀ ਦਿੰਦਾ ਸੀ, ਰੋਜ਼ਗਾਰ ਦਿੰਦਾ ਸੀ, ਮਾਣ ਦਿੰਦਾ ਸੀ, ਇੱਜ਼ਤ ਦਿੰਦਾ ਸੀ, ਅੱਜ ਕਿਉਂ ਉਸ ਤੇ ਹਮਲਾ ਕੀਤਾ ਜਾ ਰਿਹਾ ਹੈ? ਕਿਉਂਕਿ ਅਸੀਂ ਆਪਣੀਆਂ ਵਡਮੁੱਲੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਹੀ ਨਹੀਂ ਕਰ ਪਾਏ। ਇੱਕ ਸ਼ਬਦ ਲਿਖਿਆ ਸੀ, ਵਿਸ਼ੇਸ਼ ਸਨਮਾਨ ਸਮਾਰੋਹ। ਚੰਗਾ ਹੁੰਦਾ ਅਸੀਂ ਇੱਕ ਹੋਰ ਐਡ ਕਰ ਦਿੰਦੇ, ਅਤੇ ਜ਼ਿੰਮੇਵਾਰੀ ਦਾ ਅਹਿਸਾਸ। ਵਿਦਿਆਰਥੀ ਬੈਠੇ ਹੋ, ਵਧਾਈ ਦੇ ਪਾਤਰ ਹੋ, ਵੱਡੀ ਮਿਹਨਤ ਕਰਕੇ, ਚੰਗੀਆਂ ਪੜ੍ਹਾਈਆਂ ਕਰਕੇ ਉੱਚੇ ਅਹੁਦੇ ਤੇ ਜਾਵੋਗੇ। ਮੇਰੇ ਤੋਂ ਪਹਿਲਾਂ ਸਤਿਕਾਰਤ ਹਸਤੀਆਂ ਨੇ ਬੜਾ ਕੁਝ ਬੋਲਿਆ ਆਪਣੀ ਜ਼ਿੰਦਗੀ ਦੇ ਐਕਸਪੀਰੀਅੰਸ ਦੇ ਵਿੱਚੋਂ। ਇੱਕ ਗੱਲ ਕਦੀ ਨਾ ਭੁੱਲਿਓ, ਅੱਜ ਸਨਮਾਨ ਸਮਾਰੋਹ ਤਾਂ ਲੈ ਹੀ ਰਹੇ ਹਾਂ, ਪਰ ਮੈਨੂੰ ਬਾਅਦ ਚ ਪਤਾ ਲੱਗਿਆ ਇਹ ਜਥੇਬੰਦੀ ਕੇਵਲ ਸਨਮਾਨ ਸਮਾਰੋਹ ਨਹੀਂ ਦਿੰਦੀ, ਇਹ ਇੱਕ ਮੈਡਲ, ਇੱਕ ਸ਼ੀਲਡ ਦੇ ਕੇ ਜ਼ਿੰਮੇਵਾਰੀ ਦਾ ਅਹਿਸਾਸ ਵੀ ਕਰਵਾਉਂਦੀ ਹੈ। ਭਲਿਆ, ਘਰ 'ਚ ਸ਼ੀਲਡ ਹੋਵੇਗੀ, ਤੈਨੂੰ ਘੱਟੋ ਘੱਟ ਜ਼ਿੰਮੇਵਾਰੀ ਦਾ ਅਹਿਸਾਸ ਤਾਂ ਹੋਵੇਗਾ ਕਿ ਤੇਰੇ ਸਿਰ ਦੇ ਉੱਪਰ ਕੋਈ ਹੈ, ਤੇਰੇ ਪਿੱਛੇ ਕੋਈ ਹੈ, ਤੇਰੇ ਵੱਲ ਕੋਈ ਵੇਖਦਾ ਹੈ, ਤੇਰੇ ਤੇ ਕਿਸੇ ਨੂੰ ਆਸ ਹੈ। ਹਰ ਮਾਤਾ ਪਿਤਾ ਨੂੰ ਬੱਚਿਆਂ ਤੇ ਆਸ ਹੈ, ਹਰ ਧਾਰਮਿਕ ਆਗੂ ਨੂੰ ਆਪਣੀ ਸੰਗਤ ਤੇ ਆਸ ਹੈ, ਹਰ ਪਤਵੰਤੇ ਵੱਡੀਆਂ ਸ਼ਖਸੀਅਤਾਂ ਨੂੰ ਇਲਾਕੇ ਦੇ ਲੋਕਾਂ ਤੇ ਆਸ ਹੈ। ਪਰ ਚੇਤੇ ਰੱਖਿਓ, ਇੱਕ ਪੰਜਾਬ ਹੈ ਜਿਹਨੂੰ ਆਪਣੇ ਜਣਿਆਂ ਤੇ ਆਸ ਹੈ। ਇੱਕ ਪੰਜਾਬ ਹੈ ਜਿਹਨੂੰ ਆਸ ਹੈ ਕਿ ਮੇਰੀ ਕੁੱਖ ਦੇ ਵਿੱਚੋਂ ਪੈਦਾ ਹੋ ਕੇ ਬੱਚੇ ਕਿਤੇ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਮਿਹਨਤਾਂ ਕਰਕੇ ਉੱਥੇ ਨਾਮ ਨਾ ਰੋਸ਼ਨ ਕਰਨ ਤੇ ਅੰਤ ਨੂੰ ਕਿਤੇ ਵਡੇਰੀ ਉਮਰ ਚ ਵਾਪਸ ਇੱਥੇ ਆ ਜਾਣ। ਇਹ ਅੱਜ ਬੜਾ ਵੱਡਾ ਇੱਕ ਮੈਨੂੰ ਮਾਫ ਕਰ ਦੇਣਾ ਜੇ ਮੈਂ ਗੱਲ ਕਰਨ ਜਾ ਰਿਹਾ। ਰੋਟੀ, ਕੱਪੜਾ ਤੇ ਮਕਾਨ ਵਾਸਤੇ ਹਰ ਕੋਈ ਤੜਪਦਾ ਹੈ ਤੇ ਅੱਜ ਹਰ ਕੋਈ ਪ੍ਰਵਾਸ ਅਪਣਾਉਣਾ ਚਾਹੁੰਦਾ ਹੈ। ਅੱਜ ਪੰਜਾਬ ਦਾ ਇਲਾਕਾ ਖਾਲੀ ਕਿਉਂ ਹੋ ਰਿਹਾ? ਉੱਥੇ ਮਿਹਨਤ ਕਰਨ ਨੂੰ ਤਿਆਰ ਆ, ਉੱਥੇ ਹੱਡ ਭੰਨਵੀਂ ਮਿਹਨਤ ਕਰਨ ਨੂੰ ਤਿਆਰ ਆ, ਸਾਰਾ ਟੱਬਰ ਉੱਥੇ ਮਿਹਨਤ ਕਰੇਗਾ ਤਾਂ ਜਾ ਕੇ ਕਿਤੇ ਘਰ 'ਚ ਰੋਟੀ ਪੱਕੇਗੀ। ਮਾਣ ਕਰਿਓ ਪੰਜਾਬ ਦੇ ਜਣਿਆ, ਕੇਵਲ ਬਾਪੂ ਕਮਾਉਂਦਾ ਤੇ ਸਾਰਾ ਟੱਬਰ ਇੱਥੇ ਬੈਠ ਕੇ ਖਾਂਦਾ। ਉੱਥੇ ਸਭ ਕੁਝ ਕਰਨ ਨੂੰ ਤਿਆਰ ਆ, ਕਿਹੜਾ ਕੋਈ ਦੇਖਦਾ? ਇੱਥੇ ਸ਼ਰਮ ਆ ਜਾਂਦੀ ਹੈ, ਫਿਰ ਰੋਂਦੇ ਆ ਰਾਤ ਨੂੰ ਸੌਣ ਲੱਗੇ, ਦੇਖੋ ਜੀ ਉਹ ਹਮਕੋ ਤੁਮਕੋ ਵਾਲੇ ਆ ਕੇ ਪੰਜਾਬ ਤੇ ਕਬਜ਼ਾ ਕਰੀ ਜਾਂਦੇ ਨੇ। ਸਪੇਸ ਛੱਡੋਗੇ ਤਾਂ ਆਉਣਗੇ ਹੀ। ਜੇਕਰ ਤੁਸੀਂ ਸਪੇਸ ਨਹੀਂ ਛੱਡੋਗੇ ਕਿਵੇਂ ਆਉਣਗੇ, ਕਿਵੇਂ ਕਬਜ਼ਾ ਕਰਨਗੇ? ਸੀਨੇ ਤੇ ਹੱਥ ਰੱਖ ਕੇ ਦੱਸਿਆ ਜੇ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਪਰਿਵਾਰ ਬਾਰੇ ਚਿੰਤਤ ਆ, ਆਪਣੇ ਮਾਤਾ ਬਾਰੇ ਚਿੰਤਤ ਆ, ਆਪਣੇ ਪਿਤਾ ਜੀ ਬਾਰੇ ਚਿੰਤਤ ਆ, ਆਪਣੇ ਕਾਰੋਬਾਰ ਬਾਰੇ ਚਿੰਤਤ ਆ, ਆਪਣੇ ਫਿਊਚਰ ਬਾਰੇ ਚਿੰਤਤ ਆ, ਪਰ ਘੱਟੋ ਘੱਟ ਆਪਣੀ ਕੌਮੀਅਤ ਬਾਰੇ, ਆਪਣੇ ਖਿੱਤੇ ਬਾਰੇ ਕੌਣ ਚਿੰਤਤ ਹੁੰਦਾ ਹੈ? ਕੋਈ ਨਹੀਂ। ਇਹ ਗੱਲ ਮੈਂ ਬੜੀ ਸੋਹਣੀ ਸੁਣੀ ਸੀ ਵਿਦਵਾਨਾਂ ਦੇ ਕੋਲੋਂ। ਕਹਿਣ ਲੱਗੇ ਸਾਡੇ ਕੋਲ ਪੱਪੇ ਨੇ, ਪੱਪਾ ਪਰਿਵਾਰ, ਪੱਪਾ ਪ੍ਰੋਫੈਸ਼ਨ ਤੇ ਪੱਪਾ ਪੰਥ। ਜਾਣਦੇ ਨੇ ਭਾਈ ਸਾਹਿਬ, ਪਰਿਵਾਰ ਵਿੱਚ ਖੱਜਲ ਹੋ ਜਾਂਦੇ ਆ ਕਈ ਵਾਰ, ਕਈ ਵਾਰ ਪ੍ਰੋਫੈਸ਼ਨ 'ਚ ਖੱਜਲ ਹੋ ਜਾਂਦੇ ਆ, ਪੰਥ ਦਾ ਫਿਰ ਪਿੱਛੇ ਕਰ ਦਿੰਦੇ ਆ। ਪਰ ਚੇਤੇ ਰੱਖਿਓ, ਜਦੋਂ ਪੰਥ ਪੰਜਾਬ ਦੀ ਸੋਚਾਂਗੇ ਤੇ ਉਹ ਪੰਥ ਦਾ ਵਾਲੀ, ਪੰਜਾਬ ਦਾ ਦਾਤਾ, ਸਾਡਾ ਪਰਿਵਾਰ ਵੀ ਪਾਲੂ ਤੇ ਸਾਡਾ ਪ੍ਰੋਫੈਸ਼ਨ ਵੀ ਪਾਲੂਗਾ। ਇੱਕ ਭਰੋਸਾ ਹੋਣਾ ਚਾਹੀਦਾ, ਇੱਕ ਆਸ ਹੋਣੀ ਚਾਹੀਦੀ ਹੈ। ਇੱਕ ਦਰਦ ਸੀ ਤੁਹਾਡੇ ਨਾਲ ਜਿਹੜਾ ਮੈਂ ਸਾਂਝਾ ਕਰਨਾ ਚਾਹੁੰਦਾ ਸੀ। ਅੱਜ ਜੇਕਰ ਸਪੇਸ ਛੱਡੋਗੇ ਕੋਈ ਨਾ ਕੋਈ ਆ ਕੇ ਬੈਠੇਗਾ। ਅੱਜ ਪੰਜਾਬ ਦੇ ਖਿੱਤੇ ਵੱਲ ਝਾਤ ਮਾਰ ਕੇ ਵੇਖੋ, ਉੱਚੇ ਅਹੁਦਿਆਂ ਤੇ IAS, IPS ਕਿੰਨੇ ਅਫਸਰ ਨੇ ਜਿਹੜੇ ਪੰਜਾਬ ਦੇ ਹਿੱਕ ਚੋਂ ਜੰਮੇ ਨੇ ਤੇ ਪੰਜਾਬ ਦੇ ਹਿੱਕ ਤੇ ਬੈਠ ਕੇ ਸੇਵਾ ਪਏ ਕਰਦੇ ਨੇ। ਕਿੰਨੇ ਨੇ ਬਾਹਰੋਂ ਆ ਕੇ ਲੱਭਦੇ ਪਏ ਨੇ? ਕਾਰਨ ਕਿਉਂਕਿ ਸਾਨੂੰ ਪਲੱਸ 2 ਕੀਤੀ, ਪਾਸਪੋਰਟ ਪਹਿਲਾਂ ਤਿਆਰ ਹੈ, ਵੀਜ਼ਾ ਆਇਆ ਤਾਂ ਬਾਹਰ ਉਡਾਰੀ ਮਾਰ ਜਾਣੀ ਹੈ। ਠੀਕ ਹੈ, ਨਹੀਂ ਲੋੜ, ਕਮਾਓ, ਮਾਰੋ ਉਡਾਰੀਆਂ, ਮੁਬਾਰਕਬਾਦ, ਪਰ ਚੇਤੇ ਰੱਖੋ ਜਿਹਨੇ ਇੱਥੇ ਵੈਲ ਸੈਟਲ ਨੇ, ਜਿਹੜਾ ਸਰਮਾਏਦਾਰ ਨੇ, ਉੱਚੇ ਅਹੁਦਿਆਂ ਤੇ ਪੇਰੈਂਟਸ ਬੈਠੇ ਨੇ, ਅੱਛਾ ਬਿਜ਼ਨਸ ਹੈ, ਅੱਛਾ ਰੋਜ਼ਗਾਰ ਹੈ, ਉਹੀ ਆਪਣੀ ਉਡਾਰੀਆਂ ਮਾਰ ਕੇ ਪੰਜਾਬ ਦੇ ਖਿੱਤੇ ਤੋਂ ਛੱਡ ਕੇ ਜਾ ਰਹੇ ਨੇ। ਫਿਰ ਕਹਿੰਦੇ ਪੰਜਾਬ 'ਚ ਕੁਝ ਰੱਖਿਆ ਨਹੀਂ ਜੀ, ਪੰਜਾਬ ਰਹਿਣ ਜੋਗੀ ਥਾਂ ਨਹੀਂ ਰਹੀ, ਪੰਜਾਬ 'ਚ ਉਹ ਚੀਜ਼ਾਂ ਨਹੀਂ ਰਹੀਆਂ। ਜ਼ਿੰਮੇਵਾਰ ਕੌਣ ਹੈ? ਉਂਗਲ ਦੂਸਰੇ ਤੇ ਕਰਾਂਗੇ, ਅੰਗੂਠਾ ਸਾਡੇ ਵੱਲ ਆਵੇਗਾ। ਅੱਜ ਅਸੀਂ ਪੈਰ ਮੋੜਾਂਗੇ, ਅਸੀਂ ਪੈਰ ਰੋਕਾਂਗੇ, ਪੰਜਾਬ ਛੱਡ ਕੇ ਨਹੀਂ ਜਾਣਾ। ਜਿਹਨੂੰ ਕਿਹਾ ਜਾਂਦਾ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਕਿਹੜੇ ਗੁਰੂ ਸਾਹਿਬ ਨੇ, ਕਿਹੜੇ ਪੀਰ ਪੈਗੰਬਰ ਨੇ, ਉਹ ਰਹਿਬਰ ਨੇ ਜਿਨ੍ਹਾਂ ਨੇ ਪੰਜਾਬ ਤੋਂ ਬਾਹਰ, ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ, ਜਿਨ੍ਹਾਂ ਦੇ ਅਸੀਂ ਫੋਲੋਅਰ ਹਾਂ, ਪੰਜਾਬ ਦੇ ਖਿੱਤੇ ਵਾਸਤੇ ਹਰ ਕੋਈ ਦਰਦ ਰੱਖਦਾ ਹੈ, ਪਰ ਚੇਤੇ ਰੱਖਿਓ, ਆਰੰਭਤਾ ਸਾਨੂੰ ਖੁਦ ਕਰਨੀ ਪਵੇਗੀ। ਆਰੰਭਤਾ ਖੁਦ ਕਰਾਂਗੇ, ਆਪ ਹੰਭਲਾ ਮਾਰ ਕੇ, ਦੋ ਰੋਟੀਆਂ ਘੱਟ ਖਾ ਕੇ, ਇੱਕ ਟਾਈਮ ਭੁੱਖਾ ਰਹਿ ਕੇ ਗੁਜ਼ਾਰਾ ਕਰ ਲਾਂਗੇ, ਪੰਜਾਬ ਦੇ ਖਿੱਤੇ ਨੂੰ ਛੱਡ ਕੇ ਜਾਵਾਂਗੇ, ਕਿਉਂਕਿ ਇੱਥੇ ਸਾਡਾ ਵਿਰਸਾ ਹੈ, ਇੱਥੇ ਸਾਡੀ ਵਿਰਾਸਤ ਹੈ। ਝਾਤ ਮਾਰ ਕੇ ਵੇਖੋ, ਜਿਹੜੇ ਪ੍ਰਵਾਸ ਕਰ ਰਹੇ ਨੇ, ਉਹਨਾਂ ਕੋਲੋਂ ਪਹਿਲਾਂ ਮਾਂ-ਬਾਪ ਦੀ ਗੋਦ ਵੀ ਗਈ, ਉਹਨਾਂ ਕੋਲੋਂ ਸੱਭਿਆਚਾਰ ਵੀ ਗਿਆ, ਉਹਨਾਂ ਕੋਲੋਂ ਆਪਣਾ ਕਿਰਦਾਰ ਵੀ ਗਿਆ, ਉਹਨਾਂ ਕੋਲੋਂ ਆਪਣੀਆਂ ਪਰੰਪਰਾਵਾਂ ਵੀ ਗਈਆਂ ਤੇ ਉਹਨਾਂ ਕੋਲੋਂ ਆਪਣਾ ਧਾਰਮਿਕ ਸੰਬੰਧ ਵੀ ਗਿਆ। ਰਹਿ ਕੀ ਗਿਆ ਪੱਲੇ? ਕੇਵਲ ਡਾਲਰ ਰਹਿ ਗਏ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਰਿਹਾ, ਮੁਬਾਰਕਬਾਦ, ਜਾਓ, ਕਮਾਓ, ਰੱਜ ਕੇ ਤਰੱਕੀਆਂ ਕਰੋ, ਪਰ ਚੰਗਾ ਹੋਵੇ ਉਹਨਾਂ ਤਰੱਕੀਆਂ ਦੇ ਵਿੱਚ ਅਸੀਂ ਗੁਰੂ ਨੂੰ ਸ਼ਾਮਲ ਕਰੀਏ, ਉਹਨਾਂ ਤਰੱਕੀਆਂ ਦੇ ਵਿੱਚ ਅਸੀਂ ਆਪਣੇ ਮਾਂ-ਬਾਪ ਨੂੰ ਸ਼ਾਮਲ ਕਰੀਏ। ਉਹ ਤਰੱਕੀ ਵੀ ਕਾਹਦੀ, ਜਿਹੜੀ ਤਰੱਕੀ ਸਾਨੂੰ ਮਾਂ ਦੀ ਗੋਦ ਤੇ ਪਿਓ ਦੀ ਅਸੀਸ ਨਾਲੋਂ ਵੱਖ ਕਰ ਦੇਵੇ। ਮੈਨੂੰ ਇਸ ਕਹਿਣ 'ਚ ਕੋਈ ਦੋ ਰਾਵਾਂ ਨਹੀਂ, ਪੰਜਾਬ ਦੀ ਧਰਤੀ ਤੇ ਵੱਧ ਰਹੇ ਬਿਰਧ ਆਸ਼ਰਮ ਤੇ ਵਿਦੇਸ਼ਾਂ ਦੀ ਧਰਤੀ ਤੇ ਵੱਧ ਰਹੇ ਚਾਈਲਡ ਹੋਮ, ਇਹ ਸਾਡੇ ਮੱਥੇ ਤੇ ਕਲੰਕ ਹੈ। ਇੱਥੇ ਬੱਚੇ ਨਹੀਂ ਰਹੇ ਤੇ ਬਿਰਧ ਆਸ਼ਰਮ ਵੱਧ ਰਹੇ ਨੇ, ਉੱਥੇ ਮਾਤਾ ਪਿਤਾ ਨਹੀਂ ਤੇ ਚਾਈਲਡ ਹੋਮ ਵੱਧਦੇ ਪਏ ਨੇ। ਕੌਣ ਮੁਲਾਂਕਣ ਕਰੇਗਾ? ਕੌਣ ਇਹ ਦਰਦ ਸਾਂਝਾ ਕਰੇਗਾ? ਕਿਵੇਂ ਉੱਠਾਂਗੇ? ਕਿਸੇ ਨਾ ਕਿਸੇ ਤੋਂ ਹੀਕ ਮਾਰਨੀ ਪਵੇਗੀ, ਕਿਸੇ ਨਾ ਕਿਸੇ ਨੂੰ ਉਪਰਾਲਾ ਕਰਨਾ ਪਵੇਗਾ। ਧੰਨਤਾ ਦੇ ਯੋਗ ਨੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਸਮੂਹ ਪਤਵੰਤੇ ਸੱਜਣ, ਜਿਨ੍ਹਾਂ ਨੇ ਇੱਕ ਉਪਰਾਲਾ ਕੀਤਾ। ਜਿੰਨੇ ਵੀ ਵਿਦਿਆਰਥੀ ਇੱਥੇ ਬੈਠੇ ਹੋ, ਉੱਚੇ ਅਹੁਦਿਆਂ ਤੇ ਲੱਗੋਗੇ, ਮੁਬਾਰਕਬਾਦ। ਪੜ੍ਹਾਈਆਂ ਕਰਦੇ ਹੋ, ਤਾਲੀਮ ਗ੍ਰਹਿਣ ਕਰਦੇ ਹੋ, ਵਧੀਆ ਤੋਂ ਵਧੀਆ ਤਾਲੀਮ ਗ੍ਰਹਿਣ ਕਰੋ, ਮੁਬਾਰਕਬਾਦ। ਪਰ ਕੋਸ਼ਿਸ਼ ਕਰਿਓ, ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚਿਓ, ਜਿਨ੍ਹਾਂ ਨੇ ਮੈਨੂੰ ਪਹਿਲੀ ਵਾਰ ਕਾਗਜ਼ ਤੇ ਹਿੱਕ ਦੇ ਉੱਪਰ ਕਲਮ ਫੜਾ ਕੇ ਲਿਖਣਾ ਸਿਖਾਇਆ ਸੀ, ਉਹ ਕੌਣ ਸੀ? ਇੱਕ ਵਾਰ ਜ਼ਰੂਰ ਯਾਦ ਕਰਿਓ, ਜਿਸ ਮਾਂ ਨੇ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਰਸੋਈ 'ਚ ਪ੍ਰਸ਼ਾਦਾ ਤਿਆਰ ਕਰਕੇ ਮੇਰਾ ਪਹਿਲਾ ਪ੍ਰਸ਼ਾਦਾ, ਮੇਰਾ ਪਹਿਲਾ ਟਿਫਨ ਮੇਰੇ ਬਸਤੇ 'ਚ ਪਾਇਆ ਸੀ, ਉਹ ਕੌਣ ਸੀ? ਯਾਦ ਕਰਿਓ, ਮੇਰੇ ਬਾਪੂ ਨੇ ਭੁੱਖੇ ਰਹਿ ਕੇ ਕਿੰਨੀਆਂ ਹੱਡ ਭੰਨਵੀਆਂ ਮਿਹਨਤਾਂ ਕਰਕੇ ਫੀਸ ਦੇ ਕੇ ਮੈਨੂੰ ਇਸ ਥਾਂ ਤੇ ਲੈ ਕੇ ਆਂਦਾ ਸੀ। ਮੈਂ ਉਹਨਾਂ ਸਾਰਿਆਂ ਦੇ ਲਈ ਹੁਣ ਤੱਕ ਕੀ ਕਰ ਪਾਇਆ, ਇਹ ਸੋਚਣਾ ਪਵੇਗਾ। ਅਫਸੋਸ, ਅੱਜ ਉਹ ਸਾਡੇ ਜ਼ਿਹਨ ਚੋਂ ਸੋਚ ਹੀ ਖਤਮ ਹੋ ਚੁੱਕੀ। ਅਸੀਂ ਕੀ ਚਾਹੁੰਦੇ ਹਾਂ? ਸਾਡਾ ਸਟੇਟਸ ਸਾਨੂੰ ਕੀ ਕਹਿ ਰਿਹਾ ਹੈ? ਸਾਡਾ ਸੋਸ਼ਲ ਸਟੇਟਸ ਕੀ ਕਹਿ ਰਿਹਾ ਹੈ? ਚੇਤੇ ਰੱਖਿਓ, 15,000 ਦੀ ਨੌਕਰੀ ਹੋਵੇਗੀ, ਜੇਬ ਦੇ ਵਿੱਚ 1.5 ਲੱਖ ਦਾ ਮੋਬਾਈਲ ਹੋਣਾ ਚਾਹੀਦਾ। ਸਾਨੂੰ ਸਟੇਟਸ ਹੀ ਖਤਮ ਕਰ ਗਿਆ। ਮੇਰੇ ਦੋਸਤ ਕੋਲ ਗੱਡੀ ਹੈ, ਮੇਰੇ ਮਿੱਤਰ ਕੋਲ ਵੱਡੀ ਕੋਠੀ ਹੈ, ਸਾਨੂੰ ਸਟੇਟਸ ਹੀ ਖਤਮ ਕਰ ਗਿਆ। ਪਿੱਛੇ ਮਿਹਨਤਾਂ ਨਹੀਂ ਦੇਖੀਆਂ ਜਾ ਰਹੀਆਂ, ਕੇਵਲ ਹੁਣ ਦਾ ਸਟੇਟਸ ਵੇਖਿਆ ਜਾ ਰਿਹਾ।
ਕਾਰਨ ਕੀ ਹੈ? ਸਟੇਟਸ ਦੇਖਦੇ ਰਹੋਗੇ, ਸਟੇਟਸ ਕਾਇਮ ਕਰਦੇ ਰਹੋਗੇ, ਮੈਂ ਦਾਅਵਾ ਕਰਕੇ ਕਹਿਣਾ ਸਟੇਟ ਖਤਮ ਕਰ ਦੋਗੇ। ਜਦੋਂ ਸਟੇਟ ਦਾ ਸੋਚੋਗੇ, ਸਟੇਟ ਨੇ ਸਟੇਟਸ ਆਪਣੇ ਆਪ ਬਣਾ ਦੇਣਾ। ਲੋਕਾਂ ਨੂੰ ਸੋਚਣ ਤੇ ਮਜਬੂਰ ਕਰ ਦਵੋ ਕਿ ਪੰਜਾਬ ਹੈ ਕੀ। ਪੰਜਾਬ ਪਹਿਲਾਂ ਜਿਉਂਦਾ ਗੁਰਾਂ ਦੇ ਨਾਂ ਤੇ ਨਹੀਂ, ਪੰਜਾਬ ਅੱਜ ਵੀ ਇਹ ਤਾਕਤ ਹੈ ਪੰਜਾਬ ਦੇ ਵਿੱਚ, ਕੋਈ ਭੁੱਖਾ ਨਹੀਂ ਸੌਂਦਾ, ਭਾਵੇਂ ਉੱਠਦੇ ਸਾਰੇ ਭੁੱਖੇ ਆ, ਕੋਈ ਭੁੱਖਾ ਸੌ ਨਹੀਂ ਸਕਦਾ। ਇੱਕ ਦਰਦ ਹੈ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਸੀ। ਮੁਬਾਰਕਬਾਦ, ਤੁਸੀਂ ਇੱਕ ਵਧੀਆ ਮੁਕਾਮ ਵਾਸਤੇ, ਹੱਲਾਸ਼ੇਰੀ ਦੇਣ ਵਾਸਤੇ ਗੁਰੂ ਨਾਨਕ ਮਿਸ਼ਨ ਦੇ ਸਮੂਹ ਮੈਂਬਰ ਸਾਹਿਬਾਨਾਂ ਨੇ ਇੱਕ ਉਪਰਾਲਾ ਕੀਤਾ ਹੈ। ਕੋਸ਼ਿਸ਼ ਕਰਿਓ, ਸਨਮਾਨ ਸਮਾਰੋਹ ਨਾਲ ਜ਼ਿੰਮੇਵਾਰੀ ਦਾ ਅਹਿਸਾਸ ਜਾਗਰੂਕ ਕਰਾਇਆ ਹੈ, ਉਹ ਜ਼ਿੰਮੇਵਾਰੀ ਆਪਣੇ ਜ਼ਿਹਨ 'ਚ ਪਾਲੋ, ਕਿਉਂਕਿ ਦੁਨੀਆ ਦੇ ਧਰਮਾਂ ਦੀਆਂ, ਦੁਨੀਆ ਦੇ ਸਾਇੰਟਿਸਟਾਂ ਦੀਆਂ, ਦੁਨੀਆ ਦੇ ਵਿਦਵਾਨਾਂ ਦੀਆਂ ਨਿਗਾਹ ਸਾਡੇ ਤੇ ਹੈ ਕਿ ਪੰਜਾਬ ਦੇ ਮਿਹਨਤਕਸ਼ ਲੋਕ ਨੇ। ਜਦੋਂ ਅੰਗਰੇਜ਼ ਆਏ ਸਨ, ਉਦੋਂ ਨੌਕਰ ਬਣਾ ਕੇ ਲੈ ਕੇ ਗਏ ਸਨ। ਪਤਾ ਸੀ ਇਹ ਮਿਹਨਤਕਸ਼ ਲੋਕ ਨੇ, ਇਹਨਾਂ ਨੂੰ ਲੈ ਕੇ ਜਾਵਾਂਗੇ ਤੇ ਸਾਡੀ ਧਰਤੀ ਚੋਂ ਸੋਨਾ ਉਗਲਾ ਦੇਣਗੇ। ਪਰ ਚੇਤੇ ਰੱਖਿਓ, ਅੱਜ ਉਹ ਲੈਣ ਨਹੀਂ ਆਉਂਦੇ, ਅਸੀਂ ਝਟਪਟ ਦਰਵਾਜ਼ਾ ਤੋਂ ਦੇਖਦੇ ਹਾਂ ਕੋਈ ਤਾਂ ਆਇਆ ਹੈ, ਅਸੀਂ ਖੁਦ ਦਰਵਾਜ਼ੇ ਖੋਲ੍ਹ ਖੋਲ੍ਹ ਕੇ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਉੱਥੇ ਸਭ ਕੁਝ ਕਰਨ ਨੂੰ ਤਿਆਰ ਹਾਂ, ਪੰਜਾਬ ਦੇ ਹਿੱਕ ਤੇ ਕੁਝ ਕਰਨ ਨੂੰ ਤਿਆਰ ਨਹੀਂ। ਪੰਜਾਬ ਦੀ ਧਰਤੀ ਤੇ ਬੈਠ ਕੇ ਕੇਵਲ ਤੇ ਤੁਹਾਨੂੰ ਸ਼ਰਮ ਮਰ ਗਈ, ਮੇਰਾ ਪਰਿਵਾਰ ਕੀ ਆਖੇਗਾ, ਮੇਰਾ ਸਮਾਜ ਕੀ ਆਖੇਗਾ। ਨਹੀਂ ਗੁਰਮੁਖੋ, ਜੇਕਰ ਇਹੀ ਗੱਲ ਹੁੰਦੀ ਤੇ ਮੇਰੇ ਗੁਰੂ ਨਾਨਕ ਪਾਤਸ਼ਾਹ ਨੂੰ ਪ੍ਰਚਾਰ ਦੌਰਿਆਂ ਦੀ ਰੱਖਿਆ ਕਰਨ ਦੀ ਕੀ ਲੋੜ ਸੀ? ਮੇਰੇ ਗੁਰੂ ਸਾਹਿਬਾਨਾਂ ਨੂੰ ਆਪਣਾ ਆਪ, ਆਪਣਾ ਸਰਬੰਸ ਵਾਰਨ ਦੀ ਕੀ ਲੋੜ ਸੀ? ਇੱਕ ਗੱਲ ਕਦੀ ਨਾ ਭੁੱਲਿਓ, ਗੁਰੂ ਤੇ ਸ਼ਹੀਦ ਇੱਕ ਕੌਮ ਦੇ ਨਹੀਂ ਹੁੰਦੇ, ਸਮੁੱਚੀ ਕਾਇਨਾਤ ਦੇ ਹੁੰਦੇ ਨੇ। ਜੇਕਰ ਸੱਚਮੁੱਚ ਗੁਰੂ ਨਾਨਕ ਪਾਤਸ਼ਾਹ ਨੂੰ ਪਿਆਰ ਕਰਦੇ ਹੋ, ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਘਰ ਘਰ ਲੈ ਕੇ ਜਾਣਾ ਚਾਹੁੰਦੇ ਹੋ, ਇੱਕ ਦਰਦ ਆਪਣੇ ਸੀਨੇ ਅੰਦਰ ਜ਼ਰੂਰ ਪਾਲੋ ਕਿ ਅਸੀਂ ਆਪਣੇ ਪਰਿਵਾਰ ਵਾਸਤੇ, ਆਪਣੇ ਪੰਜਾਬ ਪਰਿਵਾਰ ਵਾਸਤੇ ਹੁਣ ਤੱਕ ਕੀ ਕੀਤਾ। ਵਰਨਾ ਰਾਹ ਕਹੀਂ, ਰਾਹੀ ਕਹੀਂ, ਰਹਿਬਰ ਕਹੀਂ, ਯੂੰ ਵੀ ਕਭੀ ਮੰਜ਼ਿਲ ਮਿਲਤੀ ਹੈ। ਸਾਡਾ ਟੀਚਾ ਅਸੀਂ ਪੜ੍ਹ ਲਿਖ ਕੇ ਉੱਚੇ ਅਹੁਦਿਆਂ ਤੇ ਬੈਠਣਾ ਹੈ, ਮੁਕਾਮ ਹਾਸਲ ਕਰਨਾ ਹੈ। ਮੇਰੇ ਤੋਂ ਪਹਿਲਾਂ ਬੜੀ ਸੋਹਣੀ ਗੱਲ ਆਖੀ ਸੀ, ਅਸੀਂ 10ਵੀਂ 12ਵੀਂ ਤੱਕ ਹੋ ਜਾਂਦੇ ਹਾਂ, ਸਾਨੂੰ ਅਜੇ ਤੱਕ ਇਹ ਨਹੀਂ ਪਤਾ ਹੁੰਦਾ ਸੀ ਅੱਗੇ ਲਾਈਨ ਕਿਹੜੀ ਚੂਜ਼ ਕਰਨੀ ਹੈ। ਸਾਡਾ ਟੀਚਾ ਕੀ ਹੈ, ਜ਼ਿੰਦਗੀ ਦਾ ਮਨੋਰਥ ਕੀ ਹੈ? ਮੈਂ ਆਪਣਾ ਐਕਸਪੀਰੀਅੰਸ ਸਾਂਝਾ ਕਰਾਂ। 10ਵੀਂ ਚ ਜਦੋਂ ਪਾਸ ਕੀਤੀ, ਆਸ ਸੀ ਨੌਕਰੀ ਲੱਗ ਜਾਵੇਗੀ। ਕਹਿਣ ਲੱਗੇ ਪਲੱਸ 2 ਕਰ ਲਓ, ਪਲੱਸ 2 ਕਰ ਲਈ, ਨੌਕਰੀ ਲੱਗ ਜਾਵੇਗੀ। ਗ੍ਰੈਜੂਏਸ਼ਨ ਕਰ ਲਓ, ਨੌਕਰੀ ਲੱਗ ਜਾਵੇਗੀ। ਪਹਿਲੀ ਐਮਏ ਹੋ ਗਈ, ਨੌਕਰੀ ਲੱਗ ਜਾਵੇਗੀ। ਦੂਜੀ ਐਮਏ ਹੋ ਗਈ, ਯੂਜੀਸੀ ਹੋ ਗਿਆ, ਡਾਕਟਰੇਟ ਵੀ ਕੰਪਲੀਟ ਹੋ ਗਈ। ਪਰ ਇੱਕ ਸੀਨੇ 'ਚ ਦਰਦ ਸੀ, ਇੱਥੇ ਭੁੱਖੇ ਰਹਿ ਲਵਾਂਗੇ ਪਰ ਪੰਜਾਬ ਛੱਡ ਕੇ ਨਹੀਂ ਜਾਵਾਂਗੇ। ਪੰਜਾਬ ਦੇ ਜਣਿਆਂ ਨੂੰ ਸੀਨੇ ਨਾਲ ਲਾ ਕੇ ਗੁਰ ਇਤਿਹਾਸ, ਸਿੱਖ ਇਤਿਹਾਸ, ਪੰਜਾਬ ਦਾ ਵਿਰਸਾ ਅਤੇ ਪੰਜਾਬ ਦਾ ਸੱਭਿਆਚਾਰ ਜਿਹਨੇ ਦੁਨੀਆ 'ਚ ਅਣਖ ਪੈਦਾ ਕੀਤੀ ਸੀ, ਅੱਜ ਉਹ ਅਣਖ ਦਾ ਹੋਕਾ ਸੰਸਾਰ 'ਚ ਦਵਾਂਗੇ।
ਗੁਰੂ ਬਾਬੇ ਦੀ ਬੜੀ ਰਹਿਮਤ ਹੈ, ਬੜੀਆਂ ਅਸੀਸਾਂ ਨੇ ਤੁਹਾਡੀਆਂ ਪਿਆਰ ਦੀਆਂ। ਅੱਜ ਇਸ ਮੁਕਾਮ ਤੇ ਬਿਠਾ ਕੇ ਮੇਰਾ ਸਤਿਗੁਰੂ ਮੇਰੇ ਤੋਂ ਸੇਵਾ ਲੈ ਰਿਹਾ ਹੈ। ਅਸੀਸ ਬਖਸ਼ਿਓ, ਮੈਂ ਚਿਖਾ ਤੇ ਪੈਣ ਤੱਕ ਇਸੇ ਤਰ੍ਹਾਂ ਆਪਣੇ ਪੰਜਾਬ ਤੇ ਪੰਜਾਬ ਦੇ ਜਣਿਆਂ ਦਾ ਨਾਮ ਰੋਸ਼ਨ ਕਰਦਾ ਰਵਾਂ। ਆਪ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇੱਥੋਂ ਦੀ ਸਭਾ ਸੁਸਾਇਟੀ ਦਾ ਪਹਿਲੀ ਵਾਰ ਦੀਦਾਰ ਹੋਏ ਨੇ। ਇੱਕ ਬੇਨਤੀ ਕਰਕੇ ਮੈਂ ਸਮਾਪਤੀ ਕਰਾਂ। ਕੁਝ ਸਮਾਂ ਪਹਿਲਾਂ ਮੈਨੂੰ ਕਿਸੇ ਕਾਲਜ ਵਿੱਚ ਜਾਣ ਦਾ ਮੌਕਾ ਮਿਲਿਆ। ਕਿਸੇ ਮਾਤਾ ਦੇ ਨਾਂ ਤੋਂ ਕਾਲਜ ਸੀ ਸਿੱਖ ਇਤਿਹਾਸ ਵਿੱਚੋਂ, ਬੱਚੀਆਂ ਦਾ ਉਹ ਕਾਲਜ। ਕਹਿਣ ਲੱਗੇ ਜੀ, ਸਾਨੂੰ ਇਸ ਕਾਲਜ ਦੇ ਵਿੱਚੋਂ ਅਕੈਡਮਿਕ ਵਿੱਦਿਆ ਸਾਡੇ ਪ੍ਰਿੰਸੀਪਲ ਸਾਹਿਬਾਨ, ਸਾਡੇ ਟੀਚਰ ਸਾਹਿਬਾਨ ਬੜੀ ਸੋਹਣੀ ਦਿੰਦੇ ਨੇ। ਵੱਖ-ਵੱਖ ਨੁਮਾਇੰਦੇ, ਵੱਖ-ਵੱਖ ਧਰਮਾਂ ਦੇ ਬੱਚੇ ਉਸ ਕਾਲਜ ਵਿੱਚ ਪੜ੍ਹਦੇ ਸੀ। ਅਸੀਂ ਪੰਜਾਬ ਦੇ ਜਣਿਆਂ ਦਾ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਗੁਰ ਇਤਿਹਾਸ ਨੂੰ ਕਿਵੇਂ ਸਿੱਖੀਏ? ਉਹ ਉੱਥੇ ਬੇਨਤੀ ਕੀਤੀ ਸੀ, ਜਦੋਂ ਸਿੱਖਣ ਦੀ ਗੱਲ ਆ ਜਾਵੇ, ਇਹ ਨਾ ਸੋਚੋ ਕਿ ਹਿੰਦੂ ਆ, ਇਹ ਨਾ ਸੋਚੋ ਕਿ ਮੁਸਲਮਾਨ ਆ, ਇਹ ਨਾ ਸੋਚੋ ਕਿ ਸਿੱਖ ਆ। ਕਦੀ ਲੈਬੋਰਟਰੀ 'ਚ ਬਲੱਡ ਦਿਓ, ਉੱਥੇ ਟੈਸਟ ਵਿੱਚ ਇਹ ਨਹੀਂ ਵੇਖਿਆ ਜਾਂਦਾ ਕਿਸ ਧਰਮ ਦਾ, ਕਿਸ ਕੌਮ ਦਾ। ਅਸੀਂ ਸਾਰੀ ਲੈਬੋਰਟਰੀ ਵਿੱਚ ਆ, ਉੱਥੇ ਫੈਸਲੇ ਉਹੀ ਆਉਣਗੇ ਜਿਹੜੇ ਲੈਬੋਰਟਰੀ ਨਿਸ਼ਚਿਤ ਕਰ ਦੇਵੇਗੀ। ਉੱਥੇ ਕੋਈ ਮਜ਼ਹਬ, ਕੋਈ ਕੌਮ, ਕੋਈ ਧਰਮ ਨਹੀਂ ਦੇਖਿਆ ਜਾਂਦਾ। ਆਪਾਂ ਜੇਕਰ ਸਾਰੇ ਆਪਣੇ ਆਪ ਨੂੰ ਲੈਬੋਰਟਰੀ ਦਾ ਅੰਗ ਮੰਨ ਲਵਾਂਗੇ ਨਾ, ਫਿਰ ਨਤੀਜੇ ਸਾਡੇ ਸਾਹਮਣੇ ਪੋਜ਼ਿਟਿਵ ਆਉਣਗੇ। ਪਰ ਅਫਸੋਸ, ਅਸੀਂ ਸੰਪਰਦਾਵਾਂ ਦੇ ਵਿੱਚ, ਅਸੀਂ ਮਜ਼ਹਬਾਂ ਦੇ ਵਿੱਚ, ਅਸੀਂ ਰਹਿਤਾਂ ਦੇ ਵਿੱਚ ਵੜ ਕੇ ਰਹਿ ਚੁੱਕੇ ਹਾਂ। ਨਾ ਅਸੀਂ ਆਪਣਾ ਭਲਾ ਕਰ ਪਾਏ ਹਾਂ, ਨਾ ਆਪਣੇ ਪਰਿਵਾਰ ਦਾ ਤੇ ਨਾ ਆਪਣੇ ਪੰਜਾਬ ਪਰਿਵਾਰ ਦਾ ਭਲਾ ਕਰ ਪਾਏ ਹਾਂ। ਉਹਨਾਂ ਬੱਚਿਆਂ ਦਾ ਇੱਕ ਸਵਾਲ ਸੀ, ਕਿਵੇਂ ਜੁੜਿਆ ਜਾਵੇ ਪੰਜਾਬ ਦੀ ਵਿਰਾਸਤ ਨਾਲ, ਕਿਉਂਕਿ ਬਾਹਰ ਦੇ ਇਲਾਕਿਆਂ 'ਚ ਬੱਚੀਆਂ ਆਈਆਂ ਸਨ, ਕਿਵੇਂ ਪੰਜਾਬ ਦੇ ਖਿੱਤੇ ਨਾਲ ਜੁੜਿਆ ਜਾਵੇ। ਮੈਨੂੰ ਇੱਕੋ ਗੱਲ ਆਖੀ ਸੀ, ਪੰਜਾਬ ਦੀ ਬੋਲੀ, ਪੰਜਾਬ ਦਾ ਸੱਭਿਆਚਾਰ ਅਤੇ ਪੰਜਾਬ ਦਾ ਰਹਿਣ ਸਹਿਣ ਗ੍ਰਹਿਣ ਕਰ ਲਓ, ਦੁਨੀਆ ਦੀਆਂ ਸਾਰੀਆਂ ਬੋਲੀਆਂ ਸਿੱਖ ਜਾਵੋਗੇ, ਦੁਨੀਆ ਦਾ ਸਾਰਾ ਸੱਭਿਆਚਾਰ ਤੁਹਾਨੂੰ ਜੀਣਾ ਆ ਜਾਵੇਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਆਪ ਦਾ ਬਹੁਤ ਬਹੁਤ ਧੰਨਵਾਦ। ਆਪ ਸਾਰਿਆਂ ਦਾ, ਜਿੰਨੇ ਵੀ ਇੱਥੇ ਪਤਵੰਤੇ ਸੱਜਣ ਬੈਠੇ ਹੋ, ਵਿਦਿਆਰਥੀਆਂ ਨੂੰ ਇੱਕ ਵਾਰ ਫਿਰ ਵਧਾਈ ਹੋਵੇ। ਜਿਸ ਮੁਕਾਮ ਲਈ ਤੁਸੀਂ ਇੱਕ ਟੀਚਾ ਸਰ ਕੀਤਾ ਹੈ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਹੈ, ਕੋਸ਼ਿਸ਼ ਕਰਿਓ, ਸਾਡੇ ਪਿੱਛੇ ਸਾਡਾ ਪੰਜਾਬ ਵੀ ਖੜਾ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਫ਼ਜ਼ ਨਹੀਂ ਹੈ ਮੇਰੇ ਪਾਸ। ਡਾਕਟਰ ਸਾਹਿਬ ਦਾ ਧੰਨਵਾਦ ਕਰੂੰਗਾ, ਕਿਉਂਕਿ ਇੱਕ ਦਰਦ ਜੋ ਸੀਨੇ 'ਚ ਬੋਲਦਾ ਹੈ, ਜੋ ਇਹਨਾਂ ਨੇ ਵਿੱਦਿਆ ਪ੍ਰਾਪਤ ਕੀਤੀ, ਜਿਸ ਤਰ੍ਹਾਂ ਦੱਸਿਆ ਕਿ ਕਰਦੇ ਗਏ, ਕਰਦੇ ਗਏ, ਇਹ ਸੀ ਕਿ ਬਾਹਰ ਨਹੀਂ ਜਾਣਾ, ਇੱਥੇ ਹੀ ਆਪਣੇ ਆਪ ਨੂੰ ਸੈੱਟ ਕਰਨਾ। ਗੁਰੂ ਤੇ ਭਰੋਸਾ ਸੀ, ਪਰਮਾਤਮਾ ਤੇ ਭਰੋਸਾ ਸੀ। ਮੈਂ ਇੱਕ ਮਿੰਟ 'ਚ ਗੱਲ ਖਤਮ ਕਰਾਂਗਾ। ਮੈਂ ਵੀ ਪ੍ਰੀ ਇੰਜੀਨੀਅਰਿੰਗ ਕੀਤੀ, ਸਿਹਤ ਖਰਾਬ ਹੋ ਗਈ, ਸਭ ਕੁਝ ਛੱਡਣਾ ਪਿਆ।
ਮਨ ਚ ਆਇਆ, ਘਰ ਦਾ ਬਿਜ਼ਨਸ ਸੀ, ਸਾਡੇ ਸਾਰੇ ਬਜ਼ੁਰਗ ਬਿਜ਼ਨਸ ਕਰਦੇ ਸੀ, ਕਹਿੰਦੇ ਵੀ ਦੁਕਾਨ ਤੇ ਆ ਜਾਓ, ਬੈਠੋ। ਨਹੀਂ ਮਨ ਕੀਤਾ ਜੌਬ ਜੁਆਇਨ ਕਰਨੀ। ਪਰ ਇੱਕ ਦਰਦ ਸੀ, ਮੇਰਾ ਬ੍ਰਦਰ ਵੱਲੋਂ ਡੈਥ ਹੋ ਗਈ 40 ਸਾਲ ਪਹਿਲਾਂ। ਉਹਨਾਂ ਨੇ ਸਾਨੂੰ ਛੋਟਾ ਜਿਹਾ ਪੈਰਾ ਲਿਖ ਕੇ ਦਿੰਦੇ ਸੀਗੇ, "I will become a great man." ਜੋ ਜੋ ਵੀ ਮਤਲਬ ਲਿਖਿਆ ਸੀ ਪੜ੍ਹੀ ਜਾਣਾ। ਮੈਂ ਸੋਚਿਆ ਵੀ ਉਹ ਲਿਖਦੇ ਸੀਗੇ, ਪਰ ਉਹਦੇ ਤੇ ਕੋਈ ਪੈਰਾ ਨਹੀਂ ਦੇ ਰਹੇ, ਕਲੈਰੀਕਲ ਜੌਬ ਜੁਆਇਨ ਕਰ ਲਈ ਹੈ, ਕਿੱਦਾਂ ਚੱਲੂਗਾ? ਪਰ ਪਰਮਾਤਮਾ ਤੇ ਭਰੋਸਾ ਸੀ, ਜੇ ਕੋਈ ਲਿਖਵਾ ਰਿਹਾ ਸੀ ਤਾਂ ਉਹ ਕੁਛ ਨਾ ਕੁਛ ਉਹਨੇ ਕਰਨਾ ਸੀ। ਕਲੈਰੀਕਲ ਜੌਬ ਤੋਂ ਲੈ ਕੇ ਪੰਜ ਪ੍ਰਮੋਸ਼ਨ, ਬਲਕਿ ਛੇਵੀਂ ਪ੍ਰਮੋਸ਼ਨ ਤੇ ਪਰਮਾਤਮਾ ਨੇ ਰਿਟਾਇਰ ਕੀਤਾ, ਪਰ ਉੱਤੇ ਭਰੋਸਾ ਰੱਖਿਆ ਔਰ ਉਸ ਭਰੋਸੇ ਦੇ ਸਦਕੇ ਸੇਵਾ ਮੁਕਤੀ ਤੋਂ ਬਾਅਦ ਵੀ ਸੰਗਤਾਂ ਦਾ ਇਤਨਾ ਪਿਆਰ, ਇਤਨਾ ਵਿਸ਼ਵਾਸ ਮਿਲ ਰਿਹਾ। ਮੇਰੇ ਪਾਸ ਲਫ਼ਜ਼ ਨਹੀਂ ਹੈ। ਮੈਂ ਬਹੁਤ ਧੰਨਵਾਦੀ ਹਾਂ ਡਾਕਟਰ ਸਾਹਿਬ ਦਾ, ਕਿਉਂਕਿ ਬਹੁਤ ਲੱਗ ਰਿਹਾ ਸੀ ਕਿ ਅਜੇ ਸ਼ਾਇਦ ਇਹਨਾਂ ਨੇ 15 ਮਿੰਟ ਹੋਰ ਲਾਉਣਗੇ, ਤੇ ਬੜੀ ਜਲਦੀ ਇਹਨਾਂ ਨੇ ਖਤਮ ਕਰ ਦਿੱਤਾ। ਮੈਂ ਆਸ ਕਰਦਾ ਕਿ ਜਿਹੜੇ ਅਸੀਂ 22 ਸਮਾਗਮ, 21 ਸਮਾਗਮ ਸਾਰੇ ਕਰ ਰਹੇ ਨੇ, ਉਹਨਾਂ 'ਚ ਫਿਰ ਆਪਾਂ ਇਹਨਾਂ ਨੂੰ ਇੱਕ ਵਾਰ ਜ਼ਰੂਰ ਬੁਲਾਵਾਂਗੇ, ਇੱਕ ਜਾਂ ਦੋ ਵਾਰ।